ਗੁਰਦਾਸਪੁਰ ਦੇ ਪਿੰਡ ਡੀਡਾ ਸਾਂਸੀਆਂ ਦੇ ਵਿੱਚ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਨੇ ਪਿੰਡ ਦੇ ਚਾਰੇ ਪਾਸੇ ਤੋਂ ਘੇਰਾਬੰਦੀ ਕਰਕੇ ਪਿੰਡ ਅੰਦਰ ਚੈਕਿੰਗ ਅਭਿਆਨ ਚਲਾਇਆ ਅਤੇ ਸ਼ੱਕੀ ਘਰਾਂ ਦੀ ਤਲਾਸ਼ੀ ਕੀਤੀ ਗਈ। ਪਿੰਡ ਦੇ ਅੰਦਰ ਆਉਣ ਜਾਣ ਵਾਲੇ ਲੋਕਾਂ ਤੇ ਪਾਬੰਦੀ ਲਗਾਈ ਤਾਂ ਜੋ ਕੋਈ ਵੀ ਸ਼ੱਕੀ ਵਿਅਕਤੀ ਪਿੰਡ ਤੋਂ ਬਾਹਰ ਨਾ ਜਾ ਸਕੇ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਨੇ ਕਿਹਾ ਕਿ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ ਤੇ ਕਈ ਵਾਰ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੋ ਬੰਦਿਆਂ ਦੇ ਡੈੱਡ ਬਾਡੀਆਂ ਪਈਆਂ ਦੀਆਂ ਆਪਣਾ ਖੇਤਾਂ ਦੇ ਵਿੱਚ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਕਿਉਂਕਿ ਪਿੰਡ ਵਾਲਿਆਂ ਨੇ ਕਿਸੇ ਨੇ ਪੁਲਿਸ ਨੂੰ ਇਤਲਾਹ ਨਹੀਂ ਦੇਣੀ, ਕਿਉਂ ਉਹ ਨਹੀਂ ਦਿੰਦੇ, ਉਹਨਾਂ ਨੂੰ ਨੁਕਸਾਨ ਹੈ। ਮੈਂ ਫਿਰ ਹੈੱਡਕੁਆਟਰ 'ਤੇ ਫੋਨ ਕੀਤਾ ਤਾਂ ਉੱਥੋਂ ਮੁਲਾਜ਼ਮ ਆਏ, ਪੁਲਿਸ ਆਈ ਹੈ, ਉਹਨਾਂ ਨੇ ਆ ਕੇ ਡੈੱਡ ਬਾਡੀਆਂ ਫੜੀਆਂ। ਇੱਕ ਚੰਗੀ ਸਰੂਪ ਦਾਸ ਤੋਂ ਫੜੀ, ਤਿੰਨ ਡੈੱਡ ਬਾਡੀਆਂ ਹੋ ਗਈਆਂ। ਉਹਨਾਂ ਨੂੰ ਉਹ ਲੈ ਗਏ ਆ ਟਰਾਲੀ 'ਚ ਪਾ ਕੇ। ਉਹ ਤੋਂ ਅੱਗੇ ਜਾ ਕੇ ਮੈਨੂੰ ਨਹੀਂ ਪਤਾ ਕੀ ਕਾਰਵਾਈ ਉਹਨਾਂ ਕਰਨੀ, ਜੋ ਵੀ ਹੈ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਆ। ਮੈਂ ਇਹ ਚਾਹੁੰਦਾ ਵੀ ਜਿਹੜਾ ਚਿੱਟਾ ਇਹ ਬੰਦ ਹੋਣਾ ਚਾਹੀਦਾ ਔਰ ਇਹਨਾਂ ਨੂੰ ਹੁਣ ਸਾਰੇ ਸੰਤਰਕ ਹੋ ਗਏ ਦੇ ਆ, ਆਉਣ ਤੋਂ ਪਹਿਲੇ ਹੀ ਖਿਸ ਖੁਸ ਗਏ ਆ ਸਾਰੇ। ਹੁਣ ਉਹ ਰਹਿ ਗਏ ਆ ਕੋਈ ਬੁੱਢੇ ਬਾਢੇ ਜਾਂ ਕੋਈ ਜਿਹੜੇ ਕੋਲ ਨਹੀਂ ਜਾਣ ਹੁੰਦਾ ਲਾਂਭੇ ਛਾਂਬੇ, ਉਹ ਬਾਕੀ ਜਿਹੜੇ ਆਮ ਕੰਮ ਕਰਨ ਵਾਲੇ ਉਹ ਸਾਰੇ ਦੌੜ ਗਏ। ਅਸੀਂ ਮੰਗ ਇਹੀ ਕਰਦੇ ਹਾਂ ਵੀ ਚਿੱਟਾ ਬੰਦ ਹੋਣਾ ਚਾਹੀਦਾ, ਲੋਕਾਂ ਦੇ ਬੱਚੇ ਬਚਣ, ਨੌਜਵਾਨੀਆਂ ਗਲੇ ਕਰਦੀਆਂ।
ਕਿੰਨੀਆਂ ਕੁ ਮੌ-
ਸਾਡੇ ਆਪਣੇ ਬੱਚੇ ਇਸੇ ਕੰਮ 'ਚ ਗ੍ਰਸਤ ਹੈ, ਮੈਂ ਇਕੱਲਾ ਹੀ ਰਹਿ ਗਿਆ, ਬਾਕੀ ਸਾਰੇ।
ਕਿੰਨੀਆਂ ਕੁ ਮੌਤਾਂ ਹੋ ਗਈਆਂ ਹੁਣ ਤੱਕ ਵੈਸੇ ਪਿੰਡ 'ਚ?
ਮੌਤਾਂ ਸੱਤ ਅੱਠ ਅੱਗੇ ਪਹਿਲੇ ਹੋ ਚੁੱਕੀਆਂ, ਤਿੰਨ ਇਹ ਹੋਈਆਂ, ਇਹਨਾਂ ਦਾ ਪਤਾ ਹੀ ਨਹੀਂ ਵਿਚਾਰਿਆਂ ਨਾਮ ਲੋ ਮੈਂ ਵੀ ਕਿੱਥੋਂ ਦੇ ਆ ਕਿੱਥੋਂ ਦੇ ਨਹੀਂ।
ਹਾਂਜੀ ਭਾਜੀ।
ਅੱਜ ਅਸੀਂ ਡੀਡਾ ਸਾਂਸੀਆਂ ਦੇ ਵਿੱਚ ਆਏ ਹਾਂ, ਜਿੱਥੇ ਬੀਤੇ ਕੱਲ ਤਿੰਨ ਮੌਤਾਂ ਹੋਈਆਂ ਨੇ ਔਰ ਇੱਥੇ ਆ ਕੇ ਅਸੀਂ ਪਿੰਡ ਦੇ ਵਿੱਚ ਦੇਖਿਆ, ਕਾਫੀ ਜੀਆਂ ਦੇ ਨਾਲ ਮਿਲੇ ਵੀ ਆ ਤੇ ਲੋਕ ਬਹੁਤ ਹੀ ਜ਼ਿਆਦਾ ਨਿਰਾਸ਼ ਆ ਇਹਨਾਂ ਸਰਕਾਰਾਂ ਦੇ ਉੱਪਰੋਂ। ਤੇ ਸਾਡੇ ਸਰਪੰਚ ਸਾਹਿਬ ਸੀਗੇ ਅੱਜ ਸਾਬਕਾ, ਇਹਨਾਂ ਨੇ ਵੀ ਦੱਸਿਆ ਕਿ ਪਿੰਡ ਦੇ ਵਿੱਚ ਨੱਬੇ ਪਰਸੈਂਟ ਲੋਕ ਜਿਹੜੇ ਆ ਨਸ਼ਾ ਵੇਚਦੇ ਆ, ਜਿਨ੍ਹਾਂ ਦਾ ਇਹ ਪੇਸ਼ਾ ਬਣ ਚੁੱਕਿਆ। ਈਵਨ ਕਿ ਇੱਥੋਂ ਪਿੰਡ ਦੇ ਜੋ ਸਰਪੰਚ ਆ, ਉਹਨਾਂ ਦਾ ਪਤੀ ਵੀ ਜਿਹੜਾ ਨਸ਼ੇ ਦੇ ਵਿੱਚ ਸਜ਼ਾ ਕੱਟ ਰਿਹਾ। ਪਰ ਸਭ ਤੋਂ ਵੱਡਾ ਸਵਾਲ ਆ ਸਾਡੀ ਸਰਕਾਰ ਦੇ ਉੱਪਰ ਕਿ ਜਿਹੜੇ ਇਹਨਾਂ ਦੇ ਕੀਤੇ ਹੋਏ ਵਾਅਦੇ ਸੀਗੇ ਇਲੈਕਸ਼ਨਾਂ ਦੇ ਸਮੇਂ, ਉਹ ਅੱਜ ਕਿੰਨੇ ਕੁ ਪੂਰੇ ਕੀਤੇ ਨੇ।
ਡੀਐਸਪੀ ਸੁਖਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਡੀਐਸਪੀ ਸੁਖਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਪਿੰਡ ਅੰਦਰ ਸਰਚ ਅਭਿਆਨ ਚਲਾਇਆ ਗਿਆ ਹੈ। ਅਜੇ ਤੱਕ ਕੋਈ ਵੀ ਸ਼ੱਕੀ ਵਸਤੂ ਬਰਾਮਦ ਨਹੀਂ ਹੋਈ ਹੈ ਤੇ ਜੋ ਨਸ਼ੇ ਦੇ ਕਾਰੋਬਾਰ ਕਰਨ ਦੇ ਸ਼ੱਕੀ ਲੋਕ ਹਨ, ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਦੇਖੋ ਜੀ, ਜਿਹੜੀਆਂ ਲਾਸ਼ਾਂ ਮਿਲੀਆਂ ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ, ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ। ਔਰ ਅਜੇ ਲਾਸ਼ਾਂ ਦਾ ਜਿਹੜਾ ਅ, ਕਾਰਨ ਕੀ ਹੈ ਉਹ ਅਜੇ ਸਾਨੂੰ ਅ, ਡਾਕਟਰੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ। ਤੇ ਸਾਡਾ ਇਹ ਜਿਹੜਾ ਐਕਸ਼ਨ ਆ, ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਹਾਂ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਹਾਂ। ਔਰ ਕੱਲ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ, ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ। ਅੱਜ ਵੀ ਹੈੱਡਕੁਆਟਰ ਦੀ ਫੋਰਸ, ਸਾਡੇ ਐਸਓਜੀ ਕਮਾਂਡੋਜ਼ ਔਰ ਸਬ ਡਿਵੀਜ਼ਨ ਦੀਨਾਨਗਰ ਦੀ ਫੋਰਸ ਸਾਰਿਆਂ ਨੇ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕਿ ਡੀਡਾ ਸਾਂਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ, ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਐਪਰੀਹੈਂਡ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ।
ਸਰ, ਜਿਹੜੇ ਤਿੰਨ ਬੰਦੇ ਮਿਲੇ, ਉਹਦੀ ਕੋਈ ਪਛਾਣ ਹੋ ਸਕੀ ਆ?
ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ, ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ੁਰੋਗੋਗਾਲ ਪੰਜਾਬ ਕੱਢਿਆ ਹੈਗਾ। ਪੂਰੇ ਇਲਾਕੇ ਨੂੰ, ਪੂਰੇ ਪਿੰਡ ਨੂੰ ਐਸਓਜੀ ਕਮਾਂਡੋ ਦੇ ਨਾਲ ਸੀਲ ਕਰਕੇ, ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡਕੁਆਟਰ ਡੀਐਸਸੀ ਮੁੱਲ ਸਿੰਘ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ, ਔਰ ਪੂਰਾ ਕੋਰਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ ਉਹਦੇ ਵਿੱਚ।